ਲਓ ਜੀ, ਗਿਆਰਾਂ ਵਜ ਚੱਲੇ ਨੇ ਤੇ ਕਰਦੇ ਆ ਬਲੌਗ ਸ਼ੁਰੂ। ਕਰੋ ਜੀ ਸ਼ੁਰੂ ਬਲੌਗ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Hp NANDra VLOGS 'ਚ।
ਹਾਂਜੀ, ਰੋਟੀ ਪਾਣੀ ਖਾ ਲਿਆ ਜੀ, ਖਾ ਕੇ ਹੋ ਗਏ ਵਿਹਲੇ ਤੇ ਇੱਧਰ ਆ ਗਿਆ ਗਿਫਟ
ਤੁਹਾਡੇ ਲਈ ਆਇਆ ਸਰਪ੍ਰਾਈਜ਼।
ਤੁਹਾਡੇ ਲਈ ਸਰਪ੍ਰਾਈਜ਼।
ਸਰਪ੍ਰਾਈਜ਼। ਦਿਖਾਓ ਜੀ ਕੀ ਹੈਗਾ ਮੰਗਾਇਆ ਸੀ ਇਹਨਾਂ ਨੇ। ਇਹਨੇ ਕੁਝ ਮੰਗਾਇਆ ਸੀਗਾ।
ਖੋਲੋ।
ਆਉਣੀ ਤਾਂ ਸਾਨੂੰ ਪਤਾ ਹੀ ਆ ਹੁਣ ਕੀ ਆ, ਕਿਉਂਕਿ ਅਸੀਂ ਇੰਸਟਾਗ੍ਰਾਮ ਤੇ ਰੀਲ ਦੇਖ ਲਈ ਸੀਗੀ। ਤੇ ਬਾਕੀ ਹੁਣ
ਅਰੇ ਮੇਰਾ ਚਸ਼ਮਾ ਕਹਾਂ ਹੈ?
ਚਸ਼ਮਾ ਨਹੀਂ ਕਹੀਦਾ ਹੁੰਦਾ, ਕਿ ਮੇਰੀਆਂ ਅੱਖਾਂ ਦਿਓ।
ਮੇਰੀ ਅੱਖਾਂ ਦੇ ਨਹੀਂ ਕੁੜੀਏ।
ਹਾਂ, ਦੋ ਲੱਗੀਆਂ, ਦੋ ਹੋਰ ਦਿਓ, ਚਾਰਾਂ ਨਾਲ ਖੁੱਲਣਾ ਇਹ।
ਆਹਾ,
ਹਾਂਜੀ ਮਾਤਾ ਜੀ, ਕਿੱਦਾਂ?
ਕਿੱਥੇ ਆ ਭਾਜੀ? ਬਾਹਰ ਬਾਹਰ ਪਈਆਂ ਸ਼ਾਇਦ।
ਬਾਹਰ ਦੇਖੋ ਜਾ ਕੇ। ਲਓ ਜੀ, ਇਹਨੂੰ ਹੁਣ ਅਨ
ਮੇਰੀ ਫੋਟੋ ਬਣਾਈ ਕਿਸੇ ਨੇ, ਦੇਖੀ ਨੀ?
ਹਾਂ ਨਹੀਂ ਨਹੀਂ ਦਿਖਾ
ਆਹੋ, ਮੈਂ ਦੇਖੀ ਸੀ ਉਹਦੇ ਚ ਕੈਂਚੀ ਦੇ।
ਨਾ ਨਾ, ਮੇਰੀ ਫੋਟੋ ਬਣਾਈ ਕਿਸੇ ਨੇ,
ਦਿਖਾ, ਗਾਣਾ ਬੰਦ ਕਰ ਦੇਈਂ, ਆਵਾਜ਼ ਬੰਦ ਕਰ ਦੇਈਂ, ਕਿਉਂਕਿ ਹੁਣ ਸਾਨੂੰ ਕਾਪੀਰਾਈਟ ਆਉਣ ਲੱਗ ਪਿਆ ਜੀ।
ਸੋਹਣੀ ਬਣਾਈ ਆ। ਆਹ ਦੇਖੋ,
ਹਾਂ, ਅੱਛਾ, ਤੇਰੀ ਫੋਟੋ ਬਣਾਈ ਹੈਗੇ ਨੇ। ਉਹ ਨਹੀਂ, ਕਿੱਥੇ ਸਟਾਰਟ ਹੀ ਹੋਈ ਆ।
ਆਹ ਦੇਖੋ,
ਫੁੱਲ ਹਾਂ
ਪਰ ਥੋੜਾ ਮੂੰਹ ਵਿੰਗਾ ਕਰਤਾ, ਕੋਈ ਚੱਕਰ ਨਹੀਂ।
ਆ ਮੂੰਹ ਮੂੰਹ ਜ਼ਰੂਰ ਵਿੰਗਾ ਕਰ ਦਿੱਤਾ ਆ।
ਜਿੰਨਾ ਹੀ ਕੀਤਾ ਐ ਤੋੜ ਕਰ।
ਉਹ ਉਹਨੂੰ ਉਹਨੇ ਇਹ ਦਿਖਾਇਆ ਵੀ ਤੂੰ ਟੇਢੀ ਧੌਣ ਕਰਕੇ ਬੈਠਾ, ਆਪਣੀ ਮਾਂ ਵਾਂਗ ਟੇਢੀ ਧੌਣ ਕੀਤੀ ਹੋਈ ਤੂੰ।
ਪਤਾ ਹੀ ਗੜਬੜ ਇਹ ਤੋਂ ਐਨਕ ਜਿਹੜੀ ਆ ਨਾ ਮੇਰੀ, ਉਹਨੇ ਆਹ ਚੀਜ਼ ਤੇ ਕਰਤੀ।
ਹਾਂ, ਉਹ ਨਹੀਂ, ਉਹ ਸਟਾਈਲ ਆ।
ਨਹੀਂ, ਐਨਕ ਇੱਥੇ ਹੁੰਦੀ ਨਾ ਕੰਨ ਤੇ, ਉਹਨੇ ਥੋੜੀ ਪਰਲੀ ਸਾਈਡ ਕਰਤੀ ਐਨਕ।
ਉਹਨੇ ਸਟਾਈਲ ਕੀਤਾ ਰੌਕ ਵਾਲਾ ਤੇਰਾ, ਇੱਕ ਭਰਵੱਟਾ ਚੱਕਦਾ ਨਾ ਰੌਕ।
ਮੈਂ ਕਿਹਾ ਇਹਦੇ ਇਹਦੇ ਵਿੱਚ ਵਾ ਨਾ, ਮੈਂ ਕਿਹਾ ਉੱਪਰ ਵਾਲਾ ਗੱਤਾ ਕੱਟ ਦਾ ਗੱਤਾ ਹੈ ਨਾ ਉੱਪਰ,
ਆਹੋ,
ਦਿਖਾਓ ਤਾਂ
ਦੇਖ ਲਾ ਮੁੜ ਕੇ ਹੋਰ ਹੀ ਨਾ
ਆਹੋ,
ਉਹ ਪੈਕਿੰਗ ਹੀ ਬੜੀ ਜ਼ਬਰਦਸਤ ਕਰਕੇ ਭੇਜੀ ਆ ਜੀ ਬੰਦੇ ਨੇ।
ਉਹ ਤਾਂ ਕੱਟ ਫਟ ਹੋ ਜਾਵੇ।
ਪਾਰਸਲ ਫਿਰ ਏਦਾਂ ਹੀ ਆਉਣਾ।
ਤੁਹਾਨੂੰ ਦੱਸਦਾ ਕਿੱਦਾਂ ਕਿੱਦਾਂ ਖੋਲਣਾ।
ਉੱਪਰੋਂ ਬਣਾਓ ਇਹਨੂੰ।
ਮੇਰੇ ਕੋਲ ਤਾਂ ਖੁੱਲਿਆ ਹੀ ਨਹੀਂ।
ਉਹੀ ਪੈਕਿੰਗ ਹੀ ਬੜੀ ਜ਼ਬਰਦਸਤ ਕੀਤੀ ਆ।
ਪੈਕਿੰਗ ਹੀ ਬੜੀ ਜ਼ਬਰਦਸਤ। ਰੁਬਲ ਲੈ ਆ ਵੀ ਰੱਖਿਆ
ਨਹੀਂ ਨਹੀਂ ਨਹੀਂ, ਕੱਟਣਾ
ਗੱਤਾ ਨਹੀਂ
ਜਾ ਸੋਹਣੀ ਰੱਖੀ ਆ।
ਨਹੀਂ ਪੈਣਾ।
ਕੱਟਣਾ ਭਰਾ, ਵਿੱਚੇ ਪੇਪਰ ਆ, ਗੱਤਾ ਪੇਪਰ ਪੂਪਰ ਸਾਰਾ ਕੱਟਿਆ ਜਾਣਾ ਨਾਲ ਹੀ।
ਨਹੀਂ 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 ਨਹੀਂ, ਕੁਝ ਨਹੀਂ ਕੱਟ ਹੋਣਾ,
ਨਹੀਂ, ਇਹਦੇ ਵਿੱਚ ਵਾ, ਵਿੱਚ ਵਾ ਇਹਦੇ।
ਆਹ ਦੇਖੋ ਯਾਰ, ਆਹ ਦੇਖੋ, ਉੱਪਰ ਟੱਕਣ ਲੱਗਾ ਆ।
ਆ ਹਰਾ ਜਿਹਾ ਜਿਹੜਾ ਵਾ।
ਟੱਕਾ ਨਾ।
ਲੈ,
ਆ ਲੈ ਕੈਂਚੀ
ਦੇ ਟੋਪੀ
ਚਾਹ ਕਿਹਦੀ ਆ?
ਪੀਣੀ ਦੀ ਰੱਖ ਕੇ
ਓਕੇ।
ਚਲੋ ਭਾਂਡੇ ਪੁੰਡੇ ਰੱਖ ਕੇ ਆ ਜਾਓ, ਠੀਕ ਆ?
ਆ, ਰੱਖ ਕੇ ਆ ਜਾ।
ਹਾਂਜੀ, ਕਿੱਦਾਂ ਜੀ?
ਹਾਂਜੀ, ਵਧੀਆ ਵਧੀਆ। ਦੇਖਦੇ ਹਾਂ।
ਟੱਕਣਾ ਇਹਨਾਂ ਕੋ ਖੁੱਲਦਾ ਨਹੀਂ, ਮੈਨੂੰ ਲੱਗਦਾ ਮੈਨੂੰ ਬਲੌਗ ਬੰਦ ਕਰਕੇ ਖੋਲਣਾ ਪੈਣਾ ਹੁਣ।
ਖੁੱਲ ਗਿਆ ਆ।
ਮੈਂ ਕੈਂਚੀ ਨਾ ਭਰਾਵਾ ਖਰਾਬ ਕਰਦੀ।
ਖੁੱਲ ਗਿਆ ਵੀ, ਖੁੱਲ ਗਿਆ।
ਬੜਾ ਸੋਹਣਾ ਗੱਤਾ ਉੱਪਰ।
ਹਾਂ, ਲਓ ਜੀ,
ਲਓ ਜੀ, ਮੈਨੂੰ ਫੜਾ।
ਦੋਨੇ ਦੋਨੇ ਪਾਸੇ ਢੱਕਣੇ ਆ।
ਆਹੋ, ਲਓ ਜੀ, ਫੋਟੋ ਬਣਵਾਈ ਹੈ ਜੀ ਮੁੰਡੇ ਨੇ ਸਾਡੀ। ਠੀਕ ਹੈ ਜੀ, ਵਧੀਆ ਜੀ।
ਹੁਣ ਇਹਨੂੰ ਲਾਵੇਂਗਾ।
ਫਰੇਮ ਤਾਂ ਕਰਨੀ ਪੈਣੀ, ਇੱਦਾਂ ਤਾਂ ਖਰਾਬ ਹੋ ਜਾਣਾ।
ਖਰਾਬ ਹੋ ਜਾਣੀ।
ਸੋਹਣੀ ਆ। ਦੇਖੋ ਜੀ, ਮੰਮੀ ਪਾਪਾ ਤੇ ਨਾਲ ਦਾਦੀ।
ਦਾਦੀ ਨਾਲ ਆ ਇੱਧਰ ਨਾ ਸਹੀ ਤਰ੍ਹਾਂ ਨਹੀਂ ਦੀਦਾ ਹੈਗਾ, ਇੱਥੇ ਰੱਖ ਹੱਥ।
ਇਹ ਪਤਾ ਕੀ, ਅਜੇ ਆਹ ਜਿਹੜਾ ਲਫਾਫਾ ਨਾ ਉੱਤੇ ਲਫਾਫਾ ਮਾਰਦਾ ਪਿਆ ਸ਼ਾਈਨਿੰਗ।
ਵੈਸੇ ਲੱਗਦੀ ਨਹੀਂ ਨਾ ਹੱਥ ਨਾਲ ਬਣਾਈ ਹੋਈ।
ਹੁਣ ਮੈਂ ਤੁਹਾਨੂੰ ਦੱਸਦਾ, ਪਹਿਲਾਂ ਲਿਫਾਫਾ ਕੱਢ ਕੇ ਦਿਖਾਓ ਤੁਹਾਨੂੰ, ਮੈਂ ਓਰੀਜਨਲ ਵੀ ਦਿਖਾਣਾ।
ਆ ਓਰੀਜਨਲ ਓਰੀਜਨਲ ਉਹਨੇ ਰੱਖੀ ਹੋਣੀ ਆਪਣੇ ਕੋ।
ਹਾਂ, ਮੈਂ ਬੰਦ ਕਰੋ ਇਹਨੂੰ।
ਨਹੀਂ, ਰੀਜਨ ਇਹਨੇ ਭੇਜੀ ਸੀਗੀ।
ਮੈਂ ਮੈਂ ਡਾਕੂਮੈਂਟ
ਮੈਂ ਕਿਹਾ ਮਾਸੀ
ਅੱਛਾ ਅੱਛਾ ਅੱਛਾ, ਜਿਹੜੀ
ਗਿਆ ਸੀ।
ਲੱਗਦਾ ਨਹੀਂ ਨਾ ਓਰੀਜਨਲ ਜਿਹਾ ਲੱਗਦਾ।
ਉਹ ਭੇਜੀ ਸੀ। ਠੀਕ ਆ ਠੀਕ ਆ ਠੀਕ ਆ। ਕੱਢੋ ਲਫਾਫੇ ਚ ਬਾਹਰ ਕੱਢੋ ਰੂਬਲ। ਇੱਕ ਸਾਈਡ ਤੋਂ ਲਫਾਫਾ ਹੋਣਾ ਆ।
ਨਹੀਂ ਨਹੀਂ,
ਹਾਂ, ਇਹਦਾ ਖੋਲ ਕੇ ਬਾਹਰ ਕੱਢੋ।
ਮੈਂ ਓਰੀਜਨਲ ਲੱਭਦਾ ਓਰੀਜਨਲ ਕਿੱਥੇ ਆ?
ਨਿਕਲੂਗੀ ਕਿ ਮੈਂ ਕੱਢਾਂ? ਲਓ ਜੀ, ਦੋ ਜਣੀਆਂ ਰਲ ਕੇ ਬਾਹਰ ਕੱਢ ਰਹੀਆਂ ਆ।
ਆਹ ਓਰੀਜਨਲ ਸੀ।
ਇਹ ਲੈ ਦਿਖਾ ਕਿਹੜੀ ਓਰੀਜਨਲ ਸੀ।
ਆ ਇੱਧਰ ਹੁਣ ਆ ਆ ਚਿੱਟਾ ਵਾਲੇ ਲਿਫਾਫੇ 'ਚ ਪੈਕਿੰਗ ਕੀਤੀ ਹੈ।
ਹਾਂ, ਆਹ ਫੋਟੋ ਸੀਗੀ। ਇਹ ਫੋਟੋ ਨੂੰ ਤੇ ਪੇਸਟ ਨਹੀਂ ਗਈ।
ਪੇਸਟ ਆ, ਪੇਸਟ ਆ ਮੈਨੂੰ ਲੱਗਦਾ।
ਨਹੀਂ ਨਹੀਂ, ਉਹਦਾ ਨਾਲ ਮਾੜਾ ਮੋਟਾ ਜੁੜ ਜਾਂਦਾ ਆ।
ਉਹ ਤਾਂ ਕਰਦਾ ਤਿੰਨ ਦਿਨ ਹੋ ਗਏ ਪਾਰਸਲ ਕੀਤੇ ਨੂੰ।
ਹਾਂ, ਲਓ ਜੀ, ਲਓ ਜੀ, ਆਹ ਹੁਣ ਫੋਟੋ ਲੱਗਦੀ ਐਨ।
ਦੋ ਹਜ਼ਾਰ ਸੀ।
ਦੇਖੋ,
ਲਓ ਜੀ, ਆਹ ਫੋਟੋ ਸੀਗੀ ਤੇ ਇਹ ਫੋਟੋ ਦੀ ਐ ਨੇ ਹੱਥ ਨਾਲ ਬੰਦੇ ਨੇ ਬਣਾ ਕੇ ਸਾਨੂੰ ਭੇਜੀ ਹੈ ਜੀ। ਕਿੰਨੇ ਪੈਸੇ ਲਏ ਉਹਨੇ?
ਦੋ ਹਜ਼ਾਰ।
ਦੋ ਹਜ਼ਾਰ ਰੁਪਈਆ। ਲਓ ਜੀ, ਦੋ ਹਜ਼ਾਰ ਰੁਪਏ ਦੀ ਫੋਟੋ ਬਣੀ ਹੈ ਜੀ ਇਹ।
ਦੋ ਹਜ਼ਾਰ ਰੁਪਇਆ ਲਿਆ।
ਚਲੋ ਹਾਂ, ਫਰੇਮ ਤਾਂ ਕਰਾਉਣੀ ਪੈਣੀ ਹੈ ਕਿਉਂਕਿ ਉਦਾਂ ਤਾਂ ਫਿਰ ਖਰਾਬ ਹੋ ਜਾਣਾ ਇਹਨੇ।
ਹੁਣ ਫਰੇਮ ਕਰਾਣੀ ਆ, ਉਹਦੇ ਪੈਸੇ ਵੱਖਰੇ।
ਜੇ ਸਾਫ ਉਹਨਾਂ ਨੇ ਇੰਨੇ ਪੈਸੇ ਲਾਏ ਆ ਤੇ ਫਰੇਮ ਤਾਂ ਕਰਾਉਣੀ ਪੈਣੀ ਆ। ਕਿਉਂ ਜੀ?
ਹੂੰ, ਬਹੁਤ ਸੋਹਣੀ ਬਣਾਈ।
ਬਹੁਤ ਸੋਹਣੀ ਆ ਫੋਟੋ, ਬਹੁਤ ਸੋਹਣੀ ਆ।
ਅੱਛਾ, ਫੋਟੋ ਦੇ ਜਦੋਂ ਆਪਾਂ ਨੂੰ ਉਹਨੇ ਫੋਟੋ ਭੇਜੀ ਨਾ ਇੰਸਟਾ ਤੇ ਰੀਲ ਬਣਾ ਕੇ, ਉਹ ਹੋਰ ਤਰ੍ਹਾਂ ਦੀ, ਏਦਾਂ ਬਹੁਤ ਜ਼ਿਆਦਾ ਵਧੀਆ ਲੱਗਦੀ
ਇਹ ਜ਼ਿਆਦਾ
ਹਾਂ ਹਾਂ ਆਹ
ਆ, ਏਦਾਂ ਹੋਰ ਵੀ ਵਧੀਆ ਲੱਗਦੀ ਆ।
ਉਹਨੇ ਮੈਨੂੰ ਇਹ ਗੱਲ ਕਹੀ, ਕਹਿੰਦਾ ਭਾਈ ਤੈਨੂੰ ਤੈਨੂੰ ਲੱਗਦਾ ਵਾ, ਜਦੋਂ ਤੇਰੇ ਹੱਥ ਚ ਆਊਗੀ ਨਾ ਫੋਟੋ ਫੇਰ ਦੇਖੀ ਕਿੰਨੀ ਸੋਹਣੀ ਲੱਗਣੀ।
ਹਾਂ ਹਾਂ, ਚਲੋ।
ਆ ਦੇਖਿਓ, ਆ ਦੇਖੋ, ਏਦਾਂ ਬਣਾਈ ਉਹਨੇ, ਆਪਾਂ ਦਿਖਾਲਦੇ ਆ।
ਪਾ ਦਈਏ।
ਇੰਸਟਾ ਤੇ ਜਿਹੜੀ ਰੀਲ ਬਣਾਈ ਸੀ। ਹਾਂ,
ਗਾਣਾ
ਗਾਣਾ ਗਾਣਾ ਬੰਦ,
ਗਾ-
ਬੰਦ ਕਰ ਦੇ।
ਗਾਣਾ ਬੰਦ ਕਰ।
ਗਾਣਾ ਬੰਦ ਕਰ ਦਿਓ ਪਹਿਲਾਂ, ਆਵਾਜ਼ ਬੰਦ ਕਰ ਦਿਓ ਕਿਉਂਕਿ ਪਾ- ਅਹ ਰੂਬਲ ਧਿਆਨ ਨਾ ਪਾਈ, ਫਟ ਨਾ ਜਾਵੇ ਹੁਣ ਇਹ।
ਮਾਸੀ ਪਾਉਗੇ, ਮੈਂ ਫਿਰ ਕੋਈ ਨੀ, ਰੱਖ। ਮੈਂ ਇੱਕ ਮਿੰਟ ਪਤੀਲਾ ਚੱਕਾ ਪਰੇ ਮੈਂ।
ਪਤੀਲਾ ਪਰੇ ਕਰ ਪਹਿਲਾਂ ਉਹ।
ਦੇਖੋ ਜੀ, ਆ ਦੇਖੋ ਜੀ,
ਆਹ ਦੇਖੋ ਜੀ,
ਵੈਸੇ ਵਧੀਆ ਬਣਾਇਆ ਨਾ, ਲੱਗਦਾ ਨਹੀਂ ਨਾ
ਇਦਾਂ ਦੀ ਬਣਾਈ
ਆ
ਹੱਥ ਨਾਲ ਬਣਾਇਆ।
ਸੀ ਹੈਗਾ ਆ।
ਬੰਦੇ ਨਾ ਐਨ ਬੰਦੇ ਨੇ ਫਿਰ ਰੀਲ ਬਣਾ ਕੇ ਸਾਨੂੰ ਰੀਲ ਵੀ ਸੈਂਡ ਕੀਤੀ ਸੀਗੀ ਇੰਸਟਾ ਤੇ, ਸਾਡੇ ਨਾਲ ਕਲੈਬ ਕੀਤੀ ਸੀ ਉਹਨੇ ਫਿਰ।
ਮੈਂ ਉਹੀ ਕਹਿੰਦੀ ਕਿ ਲੱਗਦਾ ਹੀ ਨਹੀਂ ਹੱਥ ਨਾਲ ਬਣਾਇਆ ਹੋਇਆ।
ਆਹ ਤੇ ਆ ਵੀ
ਲੈ ਤਾਂ ਬਟਨ, ਉਹੀ ਬਟਨ ਦੇ ਦਾ ਕੋਟੀ ਦਾ।
ਕੱਲੀ ਕੱਲੀ।
ਇੱਕ ਮਿੰਟ, ਇੱਕ ਮਿੰਟ ਰੁਕਿਓ,
ਆਹ ਦੇ ਜਿਹੜਾ
ਹਾਂ,
ਕਿਤੇ ਇਹਦੇ ਤੇ ਕਾਪੀਰਾਈਟ ਨਾ ਆ ਜਾਵੇ।
ਸ਼ਾਲ ਦੇ ਉੱਤੇ ਫਲਾਵਰ ਬਣੇ ਆ।
ਇੱਥੇ ਥੋੜ੍ਹਾ ਆਉਣਾ ਆ, ਉਹ ਗਾਣੇ ਤੇ ਆਉਣਾ ਯਾਰ।
ਉਹਨਾਂ ਨੇ ਕਹਿਣਾ ਉੱਪਰ ਆਈਡੀ ਸ਼ੋ ਕੀਤੀ ਤੁਸੀਂ। ਆਈਡੀ ਸ਼ੋ ਨਹੀਂ ਕੋਈ ਫਰਕ ਹੁੰਦਾ।
ਉਹ ਨਹੀਂ ਨਹੀਂ, ਗਾਣੇ ਤੇ ਆਉਣਾ ਆ,
ਲਓ ਜੀ,
ਪਰ ਪਰਨਾ ਬਹੁਤ ਸੋਹਣਾ ਬਣਾਇਆ ਉਹਨੇ।
ਪਰਨਾ ਵੀ
ਪਾਪਾ ਦਾ ਪਰਨਾ ਬਹੁਤ ਵਧੀਆ ਬਣਾਇਆ ਆ।
ਮਾਸੜ ਜੀ ਦਾ ਟੀ-ਸ਼ਰਟ ਤੇ ਡਿਟੇਲ ਪਈਆਂ
ਕਾਪੀਰਾਈਟ ਗਾਣੇ ਤੇ ਆਉਣਾ ਹੁੰਦਾ ਜਦੋਂ ਨਾ ਆਪਾਂ ਕਿਸੇ ਇੰਸਟਾ ਤੋਂ ਰੀਲ ਚੱਕ ਕੇ ਪਾਉਂਦੇ ਆ ਪੂਰੀ,
ਨਹੀਂ ਦੀ ਵੀ ਡਿਟੇਲ।
ਹੂੰ ਨਹੀਂ, ਉਹ ਇਹ ਨਾ ਕਹਿਣਾ ਵੀ ਉੱਪਰ ਆਈਡੀ ਸ਼ੋ ਹੁੰਦੀ ਹੈ ਕਿਸੇ, ਤੁਸੀਂ ਮਸ਼ਹੂਰੀ ਕਰਦੇ ਆ।
ਫੇਰ ਆਉਂਦਾ ਆ। ਇਹ ਇਹ ਤਾਂ ਬਾ- ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਇਦਾਂ ਦਾ ਨਹੀਂ ਚੱਕਰ।
ਹੋ ਸਕਦਾ ਇਦਾਂ,
ਉਹ ਨਹੀਂ ਨਹੀਂ, ਇਦਾਂ ਦਾ ਚੱਕਰ ਨਹੀਂ,
ਬਹੁਤ ਸੋਹਣੀ ਬਣੀ ਯਾਰ। ਨਹੀਂ ਨਹੀਂ, ਇਦਾਂ ਦਾ ਨਹੀਂ ਕੁਝ ਹੁੰਦਾ।
ਦੇਖ ਲਓ ਮੁੜ।
ਉਹ ਨਹੀਂ ਹੋਣਾ।
ਨਹੀਂ ਹੁੰਦਾ, ਤੂੰ ਟੈਨਸ਼ਨ ਨਾ ਲੈ।
ਕਹੀ ਆ ਨਾ, ਨਹੀਂ ਹੋਣਾ।
ਓਕੇ ਓਕੇ
ਲਓ ਜੀ, ਆ ਦੇਖੋ ਕਿੱਦਾਂ ਮਿਹਨਤ ਦੇ ਨਾਲ ਬੰਦੇ ਦੇ ਵੈਸੇ
ਹਰਮਨ, ਤੂੰ ਜਿਹੜੇ ਆਪਣੇ ਐਚ ਆਰ ਐਡਿਟਸ ਪਾਉਂਦਾ ਆ ਵੀ ਉੱਤੇ ਕੋਈ ਕਦੀ ਕਾਪੀ ਕਾਪੀਰਾਈਟ ਨਹੀਂ ਆਇਆ ਹੈ?
ਉਹ ਚੈਨਲ ਹੀ ਉਹਦਾ ਉਹ ਉਹ- ਉਸ ਚੀਜ਼ ਦਾ ਆ।
ਆ ਫੜ ਯਾਰ।
ਹੂੰ ਹੂੰ
ਲਓ ਜੀ, ਫੋਟੋ ਹੋ ਗਈ ਕੰਪਲੀਟ। ਆ ਦੇਖੋ ਜੀ, ਇਹ ਬੰਦੇ ਨੇ ਫੋਟੋ ਬਣਾਈ। ਗਾਣਾ ਅਸੀਂ ਬੰਦ ਕਰਤਾ ਹੈ ਕਿਉਂਕਿ ਗਾਣੇ ਦੇ ਵੀ
ਸਾਨੂੰ ਕਾਪੀਰਾਈਟ ਹੈ
ਜਿਹਨੇ
ਕਾਪੀਰਾਈਟ ਆ ਜਾਂਦੇ ਆ।
ਕਿਉਂ
ਗਾਣਾ ਦੇਖਣਾ ਉਹ ਇੰਸਟਾ ਦੇਖ ਲਓ ਜਾ ਕੇ।
ਆਓ ਇੰਸਟਾ ਤੇ ਇੰਸਟਾ ਤੇ ਦੇਖ ਸਕਦੇ ਆ ਸਾਡੀ।
ਕਿਉਂਕਿ ਸਾਨੂੰ ਬਹੁਤ ਸਾਨੂੰ ਬਹੁਤ ਧਿਆਨ ਰੱਖਣਾ ਪੈਂਦਾ ਆ, ਕਿਉਂਕਿ ਹੁਣ ਸਾਡੇ ਨਾ ਸਾਡਾ ਚੈਨਲ ਹੈ ਤੇ ਸਾਡੇ ਮੂੰਹ ਨਾਲ ਕਾਪੀਰਾਈਟ ਆਉਂਦਾ ਆ,
ਹਾਂ ਆਹੋ, ਕਿਉਂਕਿ ਅਸੀਂ ਅੱਗੇ ਨਾ ਮੋਨੋਟਾਈਜ਼ ਕਰਨ ਲਈ ਚੈਨਲ ਭੇਜਿਆ ਸੀਗਾ ਤੇ ਉਹਨਾਂ ਨੇ ਨਾ ਫਿਰ ਉਹ ਸਾਨੂੰ ਥੋੜਾ ਜਿਹਾ ਮ, ਕਰ ਦਿੱਤਾ ਵੀ ਇਹ ਨਹੀਂ ਹੋਣਾ ਹੈਗਾ ਤੁਹਾਡਾ।
ਕਿਉਂਕਿ YouTube ਵਾਲੇ ਨੇ ਗਾਈਡਲਾਈਨਸ ਬਹੁਤ ਆ,
ਫਿਰ ਅਸੀਂ ਸਾਰੀਆਂ ਸਾਰੀਆਂ ਰੀਲਸ ਵਗੈਰਾ ਸਾਨੂੰ ਕਾਪੀਰਾਈਟ ਵਾਲੀਆਂ ਜਾਂ ਕਿ- ਕਿਸੇ ਹੋਰ ਦੀਆਂ ਚੱਕਿਆ ਕੰਟੈਕਟ ਸਾਰੇ ਸਾਨੂੰ ਡਿਲੀਟ ਕਰਨੇ ਪਏ ਉਹ ਤੋਂ।
ਸਭ ਕੁਝ ਡਿਲੀਟ ਕਰਨਾ ਪਿਆ।
ਤੇ ਚਲੋ ਠੀਕ ਆ ਜੀ, ਮਿਲਦੇ ਆ ਹੁਣ ਬਾਅਦ ਵਿੱਚ। ਆਉਣੀ ਨਹੀਂ ਕੀਤਾ।
ਆ ਲਓ ਜੀ, ਅਸੀਂ ਚੱਲੇ ਆ ਪੱਲੂ ਨੂੰ ਲੈਣ। ਛੁੱਟੀ ਉਹਨੂੰ ਹੋ ਜਾਣੀ ਸੀ ਅੱਜ ਬਾਰਾਂ ਚਾਲੀ ਤੇ, ਕਿਉਂਕਿ ਅੱਜ ਹੈਗਾ ਆ ਟੀਚਰਸ ਡੇ ਪੰਜ ਸਤੰਬਰ, ਠੀਕ ਆ?
ਹਾਂ, ਬੱਦਲ ਹੋਇਆ ਪਿਆ ਆ ਤੇ ਇਸ ਕਰਕੇ ਮੈਂ ਕਿਹਾ ਚੱਲ ਗੱਡੀ 'ਚ ਚੱਲਦੇ ਆ, ਕਿਤੇ ਮੀਂਹ ਨਾ ਪੈਂਦਾ ਹੋਵੇ ਉੱਥੇ।
ਤੇ ਹਾਂਜੀ। ਹਾਂਜੀ, ਕੋਈ ਭਰੋਸਾ ਨਹੀਂ, ਕੱਲ ਬੜਾ।
ਕੱਲ ਵੀ ਮਾੜਾ ਮਾੜਾ ਪੈ ਰਿਹਾ ਸੀ ਨਾ।
ਹਾਂ,
ਚਲੋ ਪਹੁੰਚ ਕੇ ਮਿਲਦੇ ਉੱਥੇ।
ਮਿਲਦੇ ਆ ਫਿਰ ਜੀ, ਦੇਖਦੇ ਆ ਕੀ ਕੁਛ ਅੱਜ ਕੀ ਕੀ ਪਾਰਟੀ ਪੂਟੀ ਕੀਤੀ ਆ ਇਹਨਾਂ ਨੇ ਉੱਥੇ।
ਖੁਸ਼ ਹੁੰਦੀ ਆ ਕਿ ਆ ਆ ਗਿਆ, ਆ ਗਏ ਨੇ, ਬੜੀਆਂ ਗੱਲਾਂ ਦੱਸਣੀਆਂ ਆ।
ਕਹਿੰਦੀ ਸੀ ਬੜਾ ਇੰਜੋ ਆਹੋ, ਚਲੋ ਮਿਲਦੇ ਆ ਫਿਰ।
ਚਲੋ ਮਿਲ। ਲਓ ਜੀ, ਲੱਗਾ ਜਾਮ ਤੇ ਫਾਟਕ ਬੰਦ ਤੇ ਟ੍ਰੇਨ ਦੀ ਸਪੀਡ ਇੰਨੀ ਕੁ ਸਲੋ ਆ ਨਾ, ਮੈਂ ਕਹਿੰਦਾ ਸਾਈਕਲ ਵੀ ਆ, ਸਾਈਕਲ ਛੱਡ, ਬੰਦਾ ਤੁਰ ਕੇ ਵੀ ਉੱਤੋਂ ਮੋਹਰੇ ਹੋ ਜਾਵੇ।
ਫਾਟਕ ਬੰਦ, ਟ੍ਰੇਨ ਦੇਖੋ ਗੱਡੀ ਕੀ ਸਪੀਡ ਤੇ ਲੰਘਦੀ ਹੈ। ਮਾਲ ਗੱਡੀ ਆ ਨਾ, ਮਾਲ ਗੱਡੀ ਆ।
ਤੇ ਬਹੁਤ ਦੂਰ ਤੱਕ ਜਾਮ ਲੱਗਾ ਹੋਇਆ ਆ। ਹੁਣ ਦੇਖੋ ਕਦੋਂ ਖੁੱਲਦਾ ਫਾਟਕ, ਉੱਦਾਂ ਵੀ ਲੇਟ ਹੋ ਜਾਣਾ ਆਪਾਂ ਹੁਣ ਥੋੜਾ ਜਿਹਾ।
ਸੈਂਤੀ ਮਿੰਟ ਹੋ ਗਏ ਆ।
ਸੈਂਤੀ ਕੀ, ਬਾਰਾਂ ਵੱਜ ਗਏ ਚਾਲੀ ਮਿੰਟ ਹੀ ਹੋ ਗਏ ਆ।
ਚਲੋ
ਚਲੋ ਬਾਰਾਂ ਚਾਲੀ ਦੀ ਛੁੱਟੀ ਹੋਣੀ, ਵੇਟ ਕਰੇਗੀ ਹੁਣ। ਇਹ ਫਾਟਕ ਅਜੇ ਖੁੱਲਿਆ ਨਹੀਂ ਤੇ ਮਨਪ੍ਰੀਤ ਫਿਰ ਗੱਡੀ 'ਚ ਉੱਤਰ ਕੇ ਤੁਰ ਕੇ ਚਲੀ ਗਈ, ਕਿਉਂਕਿ ਬੱਚਿਆਂ ਨੂੰ ਹੋ ਗਈ ਛੁੱਟੀ ਤੇ ਸਾਰੇ ਬੱਚੇ ਆਈ ਜਾਂਦੇ, ਫਿਰ ਲੇਟ ਬਹੁਤ ਹੋ ਜਾਣਾ। ਜਿੰਨਾ ਰਸ਼ ਲੱਗਾ ਆ ਫਾਟਕ ਦੇ ਹਜੇ ਮੈਨੂੰ ਲੱਗਦਾ ਟਾਈਮ ਲੱਗ ਜਾਣਾ ਆ। ਤੇ ਫਿਰ ਉਹ ਕਹਿੰਦੀ ਮੈਂ ਤੁਰ ਕੇ ਜਾਨੀ ਆ ਤੇ ਉਨੀ ਦੇਰ ਉਹਨੂੰ ਲੈ ਕੇ ਆਨੀ ਆ। ਚਲੋ ਠੀਕ ਆ ਜੀ। ਰਸ਼ ਬਹੁਤ ਜ਼ਿਆਦਾ ਸੀ, ਮੈਂ ਕਿਹਾ ਮੈਂ ਵੀ ਤੁਰ ਕੇ ਹੀ ਚੱਲਦਾ ਆ ਜੀ। ਆ ਰਹੇ ਆ ਤੁਰ ਕੇ। ਰਸ਼ ਬਹੁਤ ਜ਼ਿਆਦਾ ਸੀਗਾ।
ਪੁੱਛੋ ਕਿੰਨਾ ਅੱਜ ਤਾਂ। ਕਹਿੰਦੀ
ਉਹ ਹਜੇ ਤੱਕ ਉਹ ਦੇਖਦਾ, ਹਜੇ ਤੱਕ ਨਹੀਂ ਉਥੋਂ ਰਸ਼ ਨਿਕਲਿਆ ਹੈਗਾ ਬਾਹਰ। ਤੇ ਮੈਂ ਕਿਹਾ ਚੱਲ ਮੈਂ ਜਾਣਾ ਨਾਲ ਤੁਰ ਕੇ ਮਗਰ ਜਾਣਾ।
ਕਹਿੰਦੀ
ਜੇ ਹੁਣ ਪਤਾ ਕੀ ਗੱਲ ਸੀਗੀ, ਜੇ ਗੱਡੀ ਮੋੜ ਲੈਂਦੇ, ਮੰਨ ਲਾ ਮੈਂ ਆ ਵੀ ਜਾਣਾ, ਹਜੇ ਤੱਕ ਰਸ਼ ਆ ਦੇਖ ਲਾ।
ਹਾਂ
ਠੀਕ ਆ, ਵਾਪਸੀ ਜਾਂਦੇ ਫੇਰ ਫਾਟਕ ਬੰਦ ਹੋ ਜਾਣਾ ਸੀਗਾ।
ਬਾਰਾਂ ਬਾਰਾਂ ਵੀਹ ਦੇ ਉੱਤੇ ਹੈ ਨਾ ਛੁੱਟੀ ਕਰ ਦਿੱਤੀ ਉਹਨਾਂ ਨੇ ਅੱਜ।
ਹਾਂ ਆਹਾਂ
ਇਹ ਥੋੜੇ ਕੰਮ ਹੁੰਦਾ ਤੁਸੀਂ ਵੀਹ ਮਿੰਟ ਪਹਿਲਾਂ ਦੱਸ ਦੋ ਬੱਚਿਆਂ ਨੂੰ।
ਆਹੋ, ਚਲੋ ਕਾ ਮਿਲਦੇ ਘਰ ਜਾ ਕੇ।
ਕਹਿੰਦੀ ਮੈਨੂੰ ਅੱਧਾ ਪੌਣਾ ਘੰਟਾ ਹੋ ਗਿਆ ਖੜੀ ਨੂੰ। ਮੈਂ ਕਿਹਾ ਹੁਣ ਸਾਡਾ ਥੋੜਾ।
ਤੁਸੀਂ ਤੂੰ ਫੋਨ ਕਰਾ ਦਿੰਦੀ ਪਹਿਲਾਂ ਫਿਰ। ਆ ਲਓ ਜੀ, ਇੱਧਰ ਭੈਣਾਂ ਭੈਣਾਂ ਦਾ ਹੋ ਰਿਹਾ ਪਿਆਰ। ਹੁਣ ਅਸੀਂ ਪਹੁੰਚ ਗਏ ਆ ਤੇ ਅੱਜ ਹੋ ਗਈ ਥੋੜੀ ਜਿਹੀ ਗੁੱਸੇ ਸਾਡੇ ਨਾਲ ਕਿ ਤੁਸੀਂ ਲੇਟ ਆਏ। ਉਹ ਤਾਂ ਫਾਟਕ ਬੰਦ ਸੀ, ਸਾਡਾ ਥੋੜਾ ਕਸੂਰ ਸੀ ਇਹ 'ਚ ਹੁਣ।
ਕਹਿੰਦੀ ਕਿ ਤੁਹਾਨੂੰ ਚੇਤਾ ਭੁੱਲ ਗਿਆ ਮੇਰਾ।
ਹਾਂ, ਚੇਤਾ ਥੋੜਾ ਭੁੱਲ ਜਾਣਾ ਸਾਨੂੰ।
ਤੁਹਾਨੂੰ ਲੱਗਾ
ਉਹ ਨਹੀਂ, ਐਦਾਂ ਥੋੜਾ ਚੇਤਾ ਯਾਰ, ਮੈਨੂੰ ਦੋ ਵਜੇ ਲੱਗਾ, ਤੇਰੀ ਮਾਂ ਨੂੰ ਤਾਂ ਨਹੀਂ ਭੁੱਲਣਾ, ਉਹਨੇ ਤਾਂ ਮੈਨੂੰ ਚੇਤਾ ਕਰਾ ਹੀ ਦੇਣਾ ਕਿ ਤੇਰੀ ਮਾਂ ਨੂੰ ਵੀ ਭੁੱਲ ਜਾਣਾ।
ਪਾਪਾ ਤੇ ਬਾਰਾਂ ਵਜੇ ਘਰ ਆ ਗਏ ਸੀਗੇ।
ਆਹੋ, ਤੇ ਚਲੋ ਹੁਣ ਪਹੁੰਚੇ।
ਨਹੀਂ, ਅੱਗੇ ਤੋਂ ਵੀਹ ਮਿੰਟ ਪਹਿਲਾਂ ਲੈਣ ਆ ਜਾਓ ਕਰੋ।
ਓਏ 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 ਓਏ,
ਅੱਜ ਅਸੀਂ ਆਲੂ ਵਾਲੇ ਆਲੂ ਵਾਲੀਆਂ ਪਰੌਂਠੀਆਂ ਬਣਾਉਣੀਆਂ ਆ।
ਆਲੂ ਵਾਲੇ ਪਰੌਂਠੇ ਬਣਾਉਣ ਲੱਗੇ ਆ। ਚਲੋ ਠੀਕ ਆ ਜੀ।
ਗਰਮੀ ਇੰਨੀ ਕਿਤੇ ਗਲਾ ਸੁੱਕ
ਬਹੁਤ ਗਰਮੀ ਆ। ਉਹ ਵੀ ਬੰਦਾ ਮੈਨੂੰ ਮਿਲਿਆ ਇੱਕ ਤੇ
ਮੇਰੀ ਜੇਬੀ ਮੰਮੀ,
ਹਾਂ,
ਕਹਿਣ ਡਿਆ, ਕਹਿੰਦਾ ਭਾਜੀ ਸਤੰਬਰ ਦਾ ਮਹੀਨਾ ਹੈ, ਦੇਖੋ ਸਤੰਬਰ ਦੇ ਮਹੀਨੇ ਕਹਿੰਦਾ ਠੰਡ ਹੁੰਦੀ ਆ, ਤੇ ਅੱਜ ਸਤੰਬਰ ਦੇ ਮਹੀਨੇ ਦੇਖੋ ਕਹਿੰਦਾ ਕੀ ਹਾਲ ਆ।
ਆ ਗਰਮੀ ਇੰਨੀ ਅੱਜ ਗਰਮੀ ਕਿਤੇ ਖੜੋ ਨਹੀਂ ਹੁੰਦਾ ਉੱਥੇ ਧੁੱਪ ਦੇ ਵਿੱਚ, ਜਦੋਂ ਗੱਡੀ 'ਚ ਨਿਕਲੇ ਨਾ ਗਰਮੀ।
ਆ ਚਲੋ,
ਤੀ ਸੋਚੇ ਧੁੱਪ 'ਚ ਚਾਲੀ ਮਿੰਟ ਖੜੀ ਆ ਮੈਂ ਉੱਥੇ।
ਤੇ ਤੈਨੂੰ ਕੌਣ ਕਹਿੰਦਾ ਖੜੀ ਨੂੰ, ਅੰਦਰ ਜਾ ਕੇ ਬੈਠੋ।
ਦੱਸਦੀ ਤੁਹਾਨੂੰ ਮੈਂ, ਬੰਦ ਕਰੋ, ਤੁਹਾਨੂੰ ਦੱਸਦੀ ਆ ਮੈਂ ਕਿਉਂ।
ਨਹੀਂ, ਤੂੰ ਅੰਦਰ ਜਾ ਕੇ ਬੈਠੋ।
ਤੈਨੂੰ ਦੱਸਦੀ ਆ ਨਾ ਕਿਉਂ ਨਹੀਂ, ਫੋਨ ਬੰਦ ਕਰੋ।
ਬੰਦ ਕਰੀ ਦਾਦੀ।
ਫੋਨ ਬੰਦ ਕਰ। ਪਤਾ ਨਹੀਂ ਇੱਕ ਨਾ ਕਈ ਵਾਰੀ ਹੁੰਦੇ ਨਹੀਂ।
ਲਓ ਜੀ, ਤਿੰਨ ਵੱਜ ਗਏ ਆ ਤੇ ਇੱਧਰ ਬਣਦੇ ਪਏ ਆਲੂ ਵਾਲੇ ਪਰੌਂਠੇ।
ਆਲੂ ਇੰਨੇ ਜ਼ਿਆਦਾ ਪਤਲੇ ਹੋ ਗਏ ਨਾ, ਪਤਲੇ ਬਹੁਤ ਹੋ ਗਏ ਆਲੂ।
ਹਾਂਜੀ, ਹੂੰ ਤੁਸੀਂ ਕੀ ਕਰਦੇ?
ਮੈਂ ਕਿਹਾ ਰੋਟੀ ਖੜੀ ਹਾਂ।
ਉਦਾਂ ਹੀ। ਠੀਕ ਹੈ ਜੀ। ਤੇ ਕਿੰਨਾ ਟਾਈਮ ਲੱਗਣਾ ਤੁਹਾਨੂੰ ਅਜੇ?
ਬਸ ਹੈਗੇ ਦੋ ਕੁ ਰੋਟੀਆਂ ਨੇ, ਤੁਸੀਂ ਖਾਓ ਨਾ।
ਮੈਂ ਲੱਗਾ, ਮੇਰੀ ਆ ਗਈ ਆ ਰੋਟੀ। ਲਓ ਜੀ, ਅਸੀਂ ਲੱਗੇ ਖਾਣ ਤੇ ਚਲੋ ਠੀਕ ਹੈ ਜੀ, ਆਇਓ ਫਿਰ ਤੁਸੀਂ ਵੀ ਨਾਲ ਹੀ ਹੈ। ਲਓ ਜੀ, ਆਪਾਂ ਖਾ ਲਿਆ ਜੀ। ਮੈਨੂੰ ਇਹਨਾਂ ਨੇ ਬਾਹਰ ਬਿਠਾ ਕੇ ਖਵਾਏ ਆ ਤੇ ਆਪ ਏਸੀ 'ਚ ਬਹਿ ਕੇ ਖਾਣ ਲੱਗੇ ਆ।
ਆਜੋ।
ਹੈਂ, ਮੈਂ ਤਾਂ ਖਾ ਲਿਆ ਹੁਣ ਤੇ ਇਹਨਾਂ ਨੇ ਹੁਣ ਦਹੀਂ ਦੂਹੀਂ ਨਾਲ ਖਾਣੇ, ਅਸੀਂ ਚਾਹ ਨਾਲ ਖਾਣ ਵਾਲੇ ਬੰਦੇ। ਤੇ ਚਲੋ ਠੀਕ ਆ ਜੀ, ਮਿਲਦੇ ਆ ਰੋਟੀ ਪਾਣੀ ਖਾ ਕੇ।
ਖਾ
ਪਲਕ ਨੇ ਜਾਣਾ ਟਿਊਸ਼ਨ ਅੱਜ?
ਹਾਂ,
ਹਾਂ, ਤਿੰਨ ਵਜੇ ਅਜੇ, ਘੰਟਾ ਕੁ ਪਿਆ ਅਜੇ।
ਐਸ ਐਸ ਟੀ ਦਾ।
ਲਓ ਜੀ, ਇਹ ਲੱਗੇ ਇੱਧਰ ਖਾਣ ਤੇ ਮੇਰੇ ਖਿਆਲ 'ਚ ਕਹਿੰਦੀ ਸੀ ਮੈਂ ਥੱਕ ਹੋਈ ਆ ਤੇ ਮੈਂ ਥੋੜੀ ਦੇਰ ਸੋਣਾ ਸ਼ਾਇਦ, ਮੈਨੂੰ ਲੱਗਦਾ ਸੋ ਗਈ, ਕਿਉਂਕਿ ਫੋਨ ਵੀ ਬਾਹਰ ਫੜਾ ਗਈ ਸੀ। ਸੋ ਗਈ ਆ, ਲੰਮੀ ਪੈ ਗਈ ਆ। ਹੂੰ ਚਲੋ ਘੰਟਾ ਕੁ ਰੈਸਟ ਕਰਨੀ ਕਹਿੰਦੀ, ਕਰ ਲਵੇ। ਬੱਤੀ ਇੱਕ ਬੰਦ ਕਰ ਦਈਏ। ਸੋ ਗਈ ਆ। ਹੈਂ, ਬੋਲਦੀ ਨਹੀਂ, ਸੋ ਗਈ ਆ ਮੈਂ ਕਿਹਾ।
ਹਾਂ,
ਆਹ ਚੱਲ ਕਰ ਲਵੇ ਅੱਧਾ ਕੁ ਘੰਟਾ, ਪੌਣਾ ਘੰਟਾ ਹਨਾ। ਚਾਰ ਵਜੇ ਜਾਣਾ ਆ।
ਚੱਲੇ।
ਨਹੀਂ, ਮੈਂ ਇੱਥੇ ਹੀ ਆ ਜੀ, ਮੈਂ ਛੱਡ ਕੇ ਜਾਊਂਗਾ ਇਹਨੂੰ ਹੁਣ, ਫੇਰ ਹੀ ਜਾਊਂਗਾ। ਲੋ ਜੀ, ਇੱਧਰ ਰੋਟੀ ਪਾਣੀ ਸਾਰੇ ਜਣੇ ਲਾਪੇ ਖਾਣ ਤੇ ਹਰਮਨ ਅਜੇ ਆਇਆ ਨਹੀਂਗਾ, ਜਦੋਂ ਉਹ ਆਊਗਾ ਫਿਰ ਦੇਖਦੇ ਆ ਉਹਨੂੰ।
ਹਾਂਜੀ, ਦੇਖੋ ਜੀ, ਛੇ ਵੱਜ ਗਏ ਆ। ਪੱਲੂ ਆ ਗਿਆ ਮੇਰਾ, ਇਹ ਸੁੱਤਾ ਪਿਆ ਸੀ ਮੋਟਾ ਸਾਡਾ। ਅੱਜ ਟਿਊਸ਼ਨ ਗਈ ਆ ਤੇ ਟਿਊਸ਼ਨੋਂ ਆ ਕੇ ਇਹ ਫੇਰ ਹੁਣੇ ਆਈ ਆ। ਹਾਂਜੀ, ਕਿੱਦਾਂ ਜੀ? ਦੇਖੋ ਸਾਡੀ ਮੰਮੀ ਦੀ ਉਂਗਲੀ ਦਾ ਹਾਲ, ਹੁਣ ਤਾਂ ਕੁਛ ਅੱਗੇ ਨਾਲੋਂ ਠੀਕ ਹੋ ਗਈ ਆ।
ਮਾੜੀ ਜੀ ਸੋਚ ਘਟੀ ਇੱਥੇ।
ਹਾਂ, ਘਟ ਜਾਣੀ ਮੰਮੀ ਜਦੋਂ ਇਹਦੇ ਤੇ ਨਿਕਲ ਜਾਣੀ ਆ ਨਾ ਰੇਸ਼ਾ।
ਹਾਂ, ਨਿਕਲ ਹਜੇ ਨਿਕਲਦੀ ਨਹੀਂ ਰੇਸ਼ਾ, ਮੈਂ ਹੁਣ ਵੀ ਨੱਪਦੀ ਹਟੀ ਆ, ਨਹੀਂ ਨਿਕਲਦੀ।
ਹਾਂ,
ਇਹ ਤੂੰ ਕੁਛ ਲੈ ਕੇ ਨਹੀਂ ਆਇਆ ਬਾਹਰ ਨਾਲ ਗਿਆ ਤੇ।
ਇਹ ਅੱਜ ਕੁਛ ਵੀ ਨਹੀਂ ਲੈ ਕੇ ਆਈ ਹੈਗੀ। ਲਓ ਜੀ, ਲਾ ਲਈਏ ਕੱਪੜੇ ਦੀਆਂ ਤਹਿਾਂ। ਇਹ ਆਉਂਦੇ ਆ ਤੇ ਕਹਿੰਦੇ ਘੁੱਟ ਕੇ ਚਾਹ ਪੀਨੇ ਆ।
ਇਹ ਤੂੰ ਕੁਛ ਲੈ ਕੇ ਨਹੀਂ ਆਇਆ? ਬਾਹਰ ਲੱਗ ਗਿਆ ਸੀ।
ਭੰਨ ਗਈ ਸੀ, ਲੈ ਕੇ ਨਹੀਂ ਆਈ
ਲੈ ਲੈ ਕੇ ਦਿੱਤਾ ਉਹਨੇ?
ਹੈ।
ਅੱਛਾ, ਮਨ ਨਹੀਂ ਕਰਦਾ।
ਸਵੇਰੇ ਕੀ ਲੈ ਕੇ ਜਾਣਾ ਸਕੂਲੇ ਫੇਰ? ਹਾਂਜੀ, ਓਕੇ ਓਕੇ। ਹੈ, ਕੀ ਲੈ ਕੇ ਜਾਣਾ ਸਵੇਰੇ ਸਕੂਲੇ ਫੇਰ?
ਵਾਲੀ ਰੋਟੀ ਬਣਾ।
ਯਾਰ ਗੋਭੀ ਮੰਗਾਣੀ ਪੈਣੀ ਆ ਫੇ।
ਆਲੂ ਪਾ ਦੇ ਸੁੱਕੇ।
ਹੈਂ, ਸੁੱਕੇ ਆਲੂ।
ਲਓ ਜੀ, ਸਾਢੇ ਛੇ ਹੋ ਗਏ ਤੇ ਅਸੀਂ ਆਏ ਜੀ ਘਰੇ ਚਾਹ ਪੀਣ ਤੇ।
ਮੇਰੀ ਬਣਾ ਲਈ ਮੰਮੀ ਨੇ, ਮੈਂ ਆ ਚੁੱਕੀ ਹਾਂ।
ਆ ਚੁੱਕੀ ਆ?
ਬਣਾ ਲਈ ਆ।
ਤੇ ਉਹ ਤਾਂ ਮੈਨੂੰ ਪਤਾ ਤੂੰ ਆ ਚੁੱਕੀ ਆ, ਮੈਂ ਵੈਸੇ ਕਹਿੰਦਾ ਮੈਂ ਆਇਆ ਹਾਂ ਚਾਹ ਪੀਣ ਤੇ ਦੁੱਧ ਲੈ ਕੇ ਆਉਣਾ ਸੀ ਇੱਕ ਤੇ ਇੱਕ ਸਬਜ਼ੀ ਭਾਜੀ ਲਿਆਉਣੀ ਸੀ, ਉਹ ਆਪਾਂ ਲੈ ਕੇ ਆਏ ਆ। ਇਹ ਤਾਂ ਸੁੱਤੀ ਪਈ ਆ।
ਅੱਧਾ ਖੜਾ ਕਰ ਦੇਣਾ।
ਤੇ ਹਾਂਜੀ, ਮੈਂ ਕਿਹਾ ਦੁੱਧ ਲੈ ਆਂਦਾ ਤੇ ਨਾਲ ਆਪਾਂ ਕੀ ਲੈ ਕੇ ਆਏ?
ਹਾਂਜੀ,
ਸਬਜ਼ੀ ਭਾਜੀ।
ਸਬਜੀ ਭਾਜੀ ਭਿੰਡੀਆਂ ਅੱਜ ਬਣਾਵਾਂਗੇ, ਭਿੰਡੀਆਂ।
ਤੇ ਚਾਹ ਹੁਣ ਬਣਦੀ ਉਹ ਚਾਹ ਮਾਤਾ ਸਾਡੀ ਬਣਾ ਰਹੀ ਆ ਤੇ ਹੁਣ ਅਸੀਂ ਚਾਹ ਪੀ ਕੇ ਤੇ ਫਿਰ
ਬਹੁਤ ਇੰਨੀ ਕੁ ਜਾ ਬਹੁਤ ਹੈ।
ਹੋਰ
ਚੱਲਾਂਗੇ ਸ਼ਾਪ ਤੇ।
ਹਾਂ,
ਅੱਧਾ ਦਾ ਕੱਪ।
ਹਰਮਨ
ਹਰਮਨ ਵੀਡੀਓ ਬਣਾਉਣ ਗਿਆ ਆ।
ਓਕੇ। ਹਾਂ ਮੋਟੀ, ਤੂੰ ਏਦਾਂ ਕਿੱਦਾਂ ਦੇਖਦੀ ਪਈ ਆ?
ਮੈਂ ਵਧੀਆ।
ਕੀ ਦੇਖਦੀ ਇਹ ਚ ਕੰਧ 'ਚ?
ਕੁਛ ਵੀ ਨਹੀਂ।
ਕੰਧ 'ਚ ਕੋਈ ਕੰਧ 'ਚ ਤਾਂ ਕੁਝ ਵੀ ਨਹੀਂ ਹੈਗਾ, ਦੇਖਦੀ ਕੀ ਕੰਧ 'ਚ?
ਉਦਾਂ ਹੀ।
ਲੈ ਫੜ ਫੋਨ, ਫਿਰ ਜਦੋਂ ਫਿਰ ਬਾਅਦ 'ਚੋਂ ਚਾਹ ਪੀਾਂਗੇ ਫਿਰ ਲਾਉਂਗਾ ਤੇਰੇ ਕੋਲ।
ਲਓ ਜੀ, ਲੱਗੇ ਅਸੀਂ ਭਿੰਡੀਆਂ ਬਣਾਉਣ। ਤੇਲ ਪਾ ਲਿਆ ਤੇ ਇੱਧਰ ਪਿਆਜ਼ ਜ਼ਿਆਦਾ ਪਾਏ ਆ ਕਿ ਪਿਆਜ਼ ਮਹਿੰਗੇ ਵੀ ਬੜੇ ਆ। ਇੱਧਰ ਭਿੰਡੀਆਂ ਕੱਟ ਲਈਆਂ ਤੇ ਵਿੱਚ ਕੱਟ ਲਈਆਂ ਮਿਰਚਾਂ, ਇੱਕ ਅੱਧਾ ਪਿਆਜ਼ ਵੀ ਡਿੱਗ ਗਿਆ ਵਿੱਚ। ਪਨੀਰ ਖਾਣਾ ਬੱਲੂ?
ਨਹੀਂ ਖਾਣਾ।
ਇੱਧਰ ਦੁੱਧ ਨੂੰ ਦੇ ਲਿਆ ਉਬਾਲਾ ਤੇ ਲਓ ਜੀ, ਭਾਂਡੇ ਭੁੰਡੇ ਸਾਫ਼ ਕਰ ਦਿੱਤੇ ਆ ਤੇ ਹੁਣ ਲਾਈਏ ਸਬਜ਼ੀ ਨੂੰ ਤੜਕਾ ਤੇ ਤੜਕਾ ਲਾ ਕੇ ਵੀ ਤੁਹਾਨੂੰ ਦਿਖਾਲਦੇ ਆ।
ਮੈਂ ਤੇ ਕੱਲ ਸਬਜ਼ੀ ਬਣਾ ਲਈ ਸੀ।
ਪਨੀਰ ਦੀ ਸਵੇਰੇ ਸਬਜ਼ੀ, ਮਟਰ ਵੀ ਪਏ, ਸਵੇਰੇ ਸਬਜ਼ੀ ਬਣਾ ਲਈਓ ਪਨੀਰ ਦੀ।
ਹੋਰ ਹੋਰ
ਠੀਕ ਨਹੀਂ ਮੋਟਾ? ਮਟਾ ਸਵੇਰੇ ਆਲੂ ਲੈ ਕੇ ਜਾਣੇ ਸਕੂਲ ਕਿ ਭਿੰਡੀਆਂ? ਭਿੰਡੀਆਂ ਲੈ ਜਾ ਭਿੰਡੀਆਂ।
ਆਲੂ।
ਹਰਮਨ ਕਹਿੰਦਾ ਮੈਂ ਲਿਆ ਦੇਣਾ ਬਰਗਰ, ਅੱਜ ਬਰਗਰ ਖਾਣਾ ਇਹਨਾਂ ਨੇ।
ਹਾਏ,
ਖਾਣਾ ਮੋਟਾ?
ਹੂੰ।
ਮੈਂ ਅਸੀਂ ਨਹੀਂ ਖਾਣਾ, ਤੂੰ ਤੇ ਪੱਲੋ ਰੁੱਬਲੇ ਖਾਣਾ ਹੈ।
ਡਬਲ ਡਬਲ
ਦੋ
ਡਬਲ ਟੀ ਨਹੀਂ, ਉਹ ਨਹੀਂ ਖਾਣਾ ਹੈਗਾ, ਕਹਿੰਦਾ ਮੇਰਾ ਮਨ ਨਹੀਂ ਹੈਗਾ, ਸ਼ਾਮੀ
ਹਰਮਨ ਨਹੀਂ ਖਾਣਾ? ਕਿਉਂ?
ਉਹਨੇ ਕਿੱਥੇ ਰੋਟੀ ਵੀ ਦੋ ਹੀ ਖਾਧੀਆਂ ਉਹਨੇ, ਇੱਕ ਪਈ ਅਜੇ।
ਰੋਟੀ ਖਾਧੀ ਆ। ਆਹੋ। ਚਲੋ ਜੀ, ਇੱਧਰ ਹੋ ਗਏ ਆ ਪੌਣੇ ਅੱਠ ਦਾ ਟਾਈਮ ਹੋ ਗਿਆ ਆ ਹੁਣ। ਹਾਂਜੀ ਭੈਣ ਜੀ, ਸਿਰ ਹਟ ਗਿਆ?
ਹੂੰ,
ਚਲੋ ਠੀਕ ਆ ਫਿਰ। ਹਾਂਜੀ ਮੰਮੀ, ਕਿੱਦਾਂ?
ਠੀਕ ਆ, ਠੀਕ ਆ।
ਇਹ ਕੋਲ ਹੋਇਆ?
ਨਹੀਂ ਨਹੀਂ, ਪਿਆਜ਼ ਅੱਖਾਂ ਜਿਹਾ ਪਿਆ ਕੌੜਾ ਮਿਰਚ ਆਹਾ।
ਮੰਮੀ ਦੀ ਸੱਸ ਚੰਗੀ ਸੀਗੀ, ਤਾਂ ਕਰਕੇ ਮੰਮੀ ਨੂੰ ਪਿਆਜ਼ ਲੱਗਦਾ।
ਸੱਸ ਬਥੇਰਾ ਪਿਆਰ ਕਰ ਪਿਆਰ ਪਿਆਰ ਬਥੇਰਾ ਕਰਦੀ, ਜਦੋਂ ਪਰ ਤੀਜਾ ਗਲ ਗਿਆ, ਪਰ ਚ ਰਲ ਗਿਆ, ਸਾਰੇ ਘਰ ਗਲ ਗਿਆ ਸੀ।
ਮੈਨੂੰ ਵੀ ਬਹੁਤ ਕੌੜਾ ਲੱਗਦਾ ਪਿਆਜ਼।
ਆ ਗਿਆ ਹਰਮਨ ਲੈ ਕੇ ਬਰਗਰ। ਤੂੰ ਨਹੀਂ ਖਾਣਾ?
ਸਤਿ ਸ਼੍ਰੀ ਅਕਾਲ ਜੀ।
ਨਹੀਂ ਖਾਣਾ ਤੂੰ?
ਨਹੀਂ, ਮੈਂ ਨਹੀਂ ਖਾਣਾ।
ਆ ਗਿਆ ਆਪਣਾ ਬਰਗਰ। ਚਲ ਖਾਈਏ ਫਿਰ।
ਛੋਟੀ।
ਖਾਓ ਖਾਓ ਤੁਸੀਂ ਦੋਨੋਂ ਜਣੀਆਂ ਖਾ ਲਓ।
ਚਲੋ।
ਹਾਂਜੀ, ਪਨੀਰ ਵਾਲੇ।
ਲਓ ਜੀ, ਅੱਠ ਵੱਜ ਗਏ ਆ, ਅਸੀਂ ਆ ਗਏ ਘਰੇ। ਇੱਧਰ ਭੈਣ ਜੀ ਨੇ ਬਰਗਰ ਖਾ ਲਿਆ ਆ, ਇੱਧਰ ਵੀ ਬਰਗਰ ਖਾ ਲਿਆ ਆ ਤੇ ਹਰਮਨ ਕਹਿੰਦਾ ਮੈਂ ਖਾਣਾ ਨਹੀਂ ਹੈਗਾ। ਤੇ ਇਹਨੇ ਦਿੱਤੀ ਮੈਨੂੰ ਮਾੜੀ ਜੀ ਬਰਗਰ ਦੀ ਟਿੱਕੀ ਤੇ ਦੇਖ ਕੇ ਮੇਰਾ ਵੀ ਮਨ ਕਰ ਗਿਆ ਖਾਣ ਨੂੰ। ਹੁਣ ਹਰਮਨ ਨੂੰ ਨਹੀਂ ਪੁੱਛਿਆ ਕਿਉਂ ਨਹੀਂ ਵੀ ਮੈਂ ਤੂੰ ਪਹਿਲਾਂ ਤੂੰ ਪਹਿਲਾਂ ਕਹਿਤਾ ਸੀ ਕਿ ਮੈਂ ਨਹੀਂ ਖਾਣਾ, ਫਿਰ ਹੁਣ ਦੋ ਬਰਗਰ ਆਉਣੇ ਆ ਜੀ।
ਤਾਂ ਮੈਨੂੰ ਨਹੀਂ ਇਹਨਾਂ ਨੇ ਪੁੱਛਿਆ, ਮੈਨੂੰ ਨਹੀਂ ਪੁੱਛਿਆ, ਦੇਖ ਲਓ। ਰੋਟੀ ਖਾਣੀ ਆ ਕਿ ਨਹੀਂ ਤੁਸੀਂ?
ਹੁਣ ਇੱਕ ਡਬਲ ਟਿੱਕੀ ਬਰਗਰ ਤੁਹਾਡਾ ਆਉਣਾ ਆ ਜੀ ਤੇ ਇੱਕ ਸਿੰਗਲ ਟਿੱਕੀ ਵਾਲਾ ਬਰਗਰ ਮੇਰਾ ਆਉਣਾ।
ਤੁਹਾਡੇ ਕਰਕੇ ਖਾਣ ਲੱਗੀ, ਮੈਂ ਤਾਂ ਕਦੀ ਖਾਂਦੀ ਨਹੀਂ।
ਦੇਖੋ, ਜਿਹੜਾ ਪਾਪਾ ਦਾ ਬਰਗਰ ਆ ਨਾ, ਹੋਊਗਾ ਪਾਪਾ ਦਾ, ਮੰਮਾ ਦਾ ਹੋਊਗਾ, ਤੁਹਾਡਾ।
ਮੇਰਾ ਮੇਰਾ ਬਰਗਰ ਜਿਹੜਾ ਹੋਣਾ ਨਾ, ਉਹਦੇ ਮਿਊਨੀਸ ਬਿਲਕੁਲ ਨਹੀਂ ਪਾਉਣੀ, ਮੈਂ ਸਪੈਸ਼ਲ ਕਹਿ ਕੇ ਭੇਜਿਆ ਆ।
ਅੱਧਾ ਅੱਧਾ ਬਰਗਰ ਮੰਮੀ।
ਸੁਣੋ ਮੇਰੀ ਗੱਲ, ਮੈਨੂੰ ਪਤਾ ਨਹੀਂ ਕਿੰਨਾ ਚਿਰ ਹੋ ਗਿਆ ਬਰਗਰ ਨਹੀਂ ਖਾਦਾ ਮੈਂ ਕਦੀ।
ਮੈਂ ਕਿਹੜਾ ਖਾਧਾ?
ਕਿੰਨੇ ਮਹੀਨੇ ਹੋ ਗਏ ਆ, ਕਦੀ ਬਰਗਰ ਨਹੀਂ ਖਾਦਾ ਹੈਗਾ।
ਪਾਪਾ, ਇੱਕ ਗੱਲ ਕਵਾਂ?
ਮੈਂ ਕਿਹੜਾ ਖਾਧਾ?
ਮੈਂ ਨਹੀਂ ਆਂਦਾ ਸੀ ਬਰਗਰ।
ਹੈ ਪਾਪਾ,
ਆ ਟਿੱਕੀ ਖਾਧੀ ਮਾੜੀ ਜੀ, ਮੇਰਾ ਮਨ ਕਰ ਗਿਆ, ਮੈਂ ਕਿਹਾ ਚੱਲ ਅੱਜ ਖਾ ਲੈਂਦੇ ਇੱਕ ਯਾਰ।
ਵੀ
ਡਬਲ ਟਿੱਕੀ ਬਰਗਰ ਸੀਗਾ, ਇੰਨਾ ਕੁ ਸੀਗਾ ਹੈ, ਇੰਨਾ ਕੁ ਸੀਗਾ, ਵਿੱਚ ਇੰਨੇ ਕੁ
ਤੇ ਤਾਂ ਪਹਿਲਾਂ ਵੀ ਖਾਦਾ ਯਾਰ, ਮੈਂ ਲਿਆ ਸੀ ਲਿਆਂਦਾ। ਹਾਂ,
ਮੈਂ ਸਿੰਗਲ ਟਿੱਕੀ ਮੰਗਾਇਆ ਆਪਣੇ ਲਈ, ਬਿਨਾ ਮਿਊਨੀਸ
ਨਿਊਡਲ ਸੀਗੇ।
ਅੱਜ ਨਿਊਡਲ ਥੋੜੇ ਸੀ।
ਤੋਂ, ਘੱਟ ਸੌਸ ਪਾ ਕੇ।
ਥੋੜੇ ਸੀਗੇ ਨਾ।
ਜਿੱਦਣ ਮਾਸੜ ਜੀ ਲਿਆਂਦਾ ਸੀ ਨਾ, ਲਿਆਂਦਾ ਸੀ ਉਦੋਂ ਨਿਊਡਲ ਜ਼ਿਆਦਾ ਸੀ, ਅੱਜ ਥੋੜੇ ਸੀ।
ਕਹਿ ਕੇ ਪਾ ਕੇ ਲਿਆਂਦੇ ਸੀ ਨਿਊਡਲ ਉਹਨੇ।
ਆਈ ਬਰਗਰ ਵੀ ਛੋਟਾ ਜਿਹਾ ਸੀਗਾ।
ਅੱਜ ਉਹ ਸਾਰੇ ਸੌਸ ਨਾਲ ਲੱਗੇ।
ਹਰਮਨ ਨੂੰ ਫੋਨ ਕਰਕੇ ਕਹਿਣਾ ਉਹਨਾਂ ਨੂੰ ਕਿ ਨਿਊਡਲ ਤਾਂ ਵਿੱਚ ਪਾ ਦਿਓ ਚੱਜ ਨਾਲ, ਨਿਊਡਲ ਤੁਸੀਂ ਘੱਟ ਪਾਉਂਦੇ
ਨਹੀਂ ਨਹੀਂ, ਉਹ ਤਾਂ ਪਾ ਦੇਣੇ ਆ ਉਹਨੇ।
ਕਹਿ ਕੇ ਲਿਆਂਦੇ ਸੀਗੇ ਨਿਊਡਲ ਜ਼ਿਆਦੇ ਪਾ ਦੇ ਵਿੱਚ।
ਚਲੋ ਹੁਣ ਹਰਮਨ ਗਿਆ ਦੁਬਾਰਾ ਲੈਣ ਬਰਗਰ, ਤੇ ਹਜੇ ਵੀ ਮੋਟੀ ਕਹਿਣ ਡੇ, ਮੰਮੀ ਤੁਹਾਡੇ ਵਾਲੇ ਚੋਂ ਅੱਧਾ ਮੈਂ ਲੈਣਾ।
ਨਹੀਂ, ਉਹਨੇ ਕਿਹਾ ਸੀ ਨਾ ਕਿ ਭੁੱਖ ਲੱਗੀ ਆ।
ਇਹ ਮੈਨੂੰ ਸੁੱਟ ਨਾ ਹੀ ਪੈਣਾ, ਤੂੰ ਬੋਲ।
ਚੱਲ ਲੈ ਲਈ ਅੱਧਾ ਤੂੰ, ਉੱਦਾਂ ਵੀ ਤੇਰੀ ਮਾਂ ਨੇ ਅੱਧਾ ਤੈਨੂੰ ਦੇਣਾ, ਨੇ ਪੂਰਾ ਖਾਣਾ ਨਹੀਂ।
ਨਿੱਕਾ ਜਿਹਾ ਸੀਗਾ।
ਅੱਜ ਤੱਕ ਤੇਰੀ ਮਾਂ ਨੇ ਕਦੇ ਬਰਗਰ ਪੂਰਾ ਖਾਧਾ?
ਪਾਪਾ ਨਹੀਂ ਦਿੰਦੇ ਹੈਗੇ, ਮੰਮਾ ਹੀ ਦਿੰਦੀ ਆ।
ਮੈਂ ਮੰਗਾਇਆ ਹੀ ਛੋਟਾ ਜਿਹਾ ਆਪਣਾ ਸਿੰਗਲ ਟਿੱਕੀ ਆ, ਤੇ ਮੈਂ ਉਹ ਚੋਂ ਤੈਨੂੰ ਕੀ ਦਊਂਗਾ ਫਿਰ?
ਦਾਦੀ ਤਾਂ ਸਾਡੀ ਬਹੁਤ ਖਾਂਦੀ ਹੈ।
ਦਾਦੀ।
ਉਹ ਦਾਦੀ ਨੂੰ ਮੰਗਾਓ, ਦਾਦੀ ਨੂੰ ਦੋ ਬਰਗਰ। ਦਾਦੀ ਨੇ ਦਾਦੀ ਨੂੰ ਟਿੱਕੀ ਖਾ ਕੇ ਨਹੀਂ।
ਮੰਮੀ ਕਹਿੰਦੇ ਤੈਨੂੰ ਅੱਜ ਫਰਕ ਲੱਗਦਾ ਆ।
ਹਾਂ ਹਾਂ, ਅੱਜ ਕੱਟ ਦੇ।
ਦਾਦੀ ਡਬਲ ਟਿੱਕੀ ਬਰਗਰ ਮੰਗਾਉਣਾ ਸੀ ਦਾਦੀ ਨੂੰ ਨਾ, ਵਿੱਚ ਟਿੱਕੀ ਖਾ ਲੈਣੀ ਸੀਗੀ, ਪਿਆਜ਼ ਖਾ ਲੈਣੇ ਸੀਗੇ ਤੇ ਉਹ ਖੀਰਾ ਖਾ ਕੇ ਬਾਕੀ ਬਰਗਰ ਮੈਨੂੰ ਦੇ ਦੇਣੇ ਸੀ।
ਹਾਂ, ਫੋਨ ਕਰ ਦੇ।
ਮੰਮੀ ਦਾ ਮੂੰਹ ਦੇਖ ਮੈਂ
ਚਲੋ
ਚੱਲ ਦੇ ਫੋਨ।
ਫਾਇਦਾ ਉਧਰ।
ਕੋਈ ਨਹੀਂ। ਲੋ ਜੀ, ਨੌ ਵੱਜ ਗਏ ਨੇ
ਨਮਸਤੇ।
ਤੇ ਅਸੀਂ ਲੱਗੇ ਜੀ ਖਾਣ ਰੋਟੀ। ਸਾਨੂੰ ਭੁੱਲ ਗਿਆ ਚੇਤਾ ਬਲੌਗ ਬਣਾਉਣ ਦਾ, ਤੇ ਇੱਕ ਇੱਕ ਰੋਟੀ ਖਾਣੀ ਸੀਗੀ, ਕੋਈ ਸਾਰਿਆਂ ਨੇ ਬਰਗਰ ਖਾ ਲਿਆ ਸੀਗਾ।
ਹਾਂ,
ਤੇ ਹਰਮਨ ਕਹਿੰਦਾ ਮੈਂ ਖਾਣੀ ਨਹੀਂ, ਉਹਨੂੰ ਇੱਕ ਬੁਰਕੀ ਦਿੱਤੀ, ਸਵਾਦ ਲੱਗੀ, ਕਹਿੰਦਾ ਹੁਣ ਰੋਟੀ ਮੈਂ ਪਕਾ ਕੇ ਦੇਖਣੀ ਆਪ। ਉਹ ਦੇਖੋ ਜੀ ਲੱਗਾ,
ਮੰਮੀ ਪਾਣੀ ਦੇ ਦਾਦੀ ਨੂੰ।
ਮੈਂ ਮੈਂ ਟਰਾਈ ਮਾਰ ਲਈਏ।
ਕਹਿੰਦਾ ਰੋਟੀ ਮੈਂ ਕਹਿੰਦਾ ਰੋਟੀ ਆਪ ਪਕਾ ਕੇ ਦੇਖਣੀ ਹੈ ਕਹਿੰਦਾ ਮੈਂ।
ਆਪ
ਇਹ ਦੇਖੋ ਕੀ ਕਰਦਾ ਹੁਣ, ਕੀ ਚੰਨ ਚੜਦਾ ਆ।
ਹਰਮਨ ਆਂਦੀ ਵੀ ਆ,
ਹੈਂ,
ਉਹ ਲੱਗਾ ਪਕਾਉਣ।
ਆਂਦੀ ਵੀ ਆ।
ਇਹੀ ਤਾਂ ਦੇਖਣਾ ਕੀ ਚੰਨ ਚੜਦਾ ਆ। ਤੇ ਇੱਧਰ ਅਸੀਂ ਸਾਰੇ ਜਣੇ ਰੋਟੀ ਖਾ ਹਟੇ ਆ।
ਤਵਾ ਵੀ ਤੱਪ ਲੋ, ਗੈਸ ਤੇ ਲਗਾ ਲਾ।
ਪਾਪਾ, ਵੀਡੀਓ ਬਣਾਉਣ ਚਾਹੀਦੀ, ਹਰਮਨ ਰਾਮਗੜ੍ਹੀਆ ਰੋਟੀ ਬਣਾਉਣ ਡਿਆ।
ਓਏ, ਗੈਸ ਲਾ, ਤਵਾ ਗਰਮ ਹੋ ਲੈਂਦੇ।
ਆ ਗੈਸ ਚਲਾ ਪਹਿਲਾਂ, ਤਵਾ ਗਰਮ ਹੋਊਗਾ ਫੇਰ ਹੀ ਰੋਟੀ ਉੱਤੇ ਪਾਏਗਾ। ਦੇਖੋ ਜੀ ਰੋਟੀ ਵੇਲਣ ਲੱਗਾ, ਦੇਖੋ ਕੀ ਕਰਦਾ ਇਹ।
ਜੁੜਦੀ ਕਿਉਂ ਨਹੀਂ ਆ?
ਠੰਡੇ ਤੇ ਪਾ ਕੇ ਬਹਿ ਨਾ।
ਆ ਤੁਹਾਡਾ ਮਾਸੀ।
ਆ ਮੇਰਾ ਫੋਨ ਸਿੰਪਲ।
ਬਣਾ ਸਕਦਾ ਮੈਂ।
ਦੇਖਦੇ ਆ ਦੇਖਦੇ ਆ ਹਰਮਨ ਰਾਮਗੜੀਆ ਰੋਟੀ ਕਿੱਦਾਂ ਦੀ ਪਕਾਦਾ। ਸ਼ਕਲ ਦੇਖੀ ਕਰੀ ਇਧਰ ਨੂੰ ਕਰੀ ਦੇਖੀ, ਬਸ ਇਹ ਥੰਬਨੇਲ ਤੇ ਲਾਉਣਾ ਹੁਣ, ਹਰਮਨ ਨੇ ਬਣਾਈ ਰੋਟੀ। ਇਹ ਮੈਂ ਕਿਹਾ ਥੰਬਨੇਲ ਤੇ ਲੱਗੂਗਾ ਇਹ, ਹਰਮਨ ਨੇ ਬਣਾਈ ਰੋਟੀ, ਹੈਨਾ। ਦੇਖੋ ਕੀ ਕਰਦਾ ਆ। ਚਲੋ ਇਹਨੇ ਟਾਈਮ ਬੋਲ ਆਉਣਾ ਆ, ਇਹਨੂੰ ਕਰ ਲੈਣ ਤੋਂ ਫੇਰ ਆਪਾਂ ਦਿਖਾਉਂਦੇ ਤੁਹਾਨੂੰ।
ਓਏ ਓਏ ਭਾਈ, ਇਹ ਰੋਟੀ ਬਣਾਉਣ ਡਿਆ, ਗੋਲੀ ਵੱਟਣ ਡਿਆ। ਨਹੀਂ ਨਹੀਂ, ਮੰਮਾ ਭੰਗ ਮਾਰਦਾ। ਲੈ ਚੋਰੀ ਆ ਆਪਣੇ ਜੱਗੀ ਜਾਂਦੀ। ਓਏ ਓਏ ਓਏ, ਰੋਟੀ ਵੀ ਬੇਲਦਾ ਪਿਆ। ਓਏ ਇਹ ਐ ਇਹ ਜੜ ਗਈ ਨਾਲ ਇਹ ਥੱਲੇ ਪਈ ਜਾਂਦਾ ਤੇ ਇਹ ਰੋਟੀ ਬਣਾਉਣਾ ਡਾਂਸ ਕਰਦਾ। ਇਹ ਜੜ ਗਈ। ਫੇਰ ਆਈ ਬੰਦਾ, ਫੇਰ ਆਈ, ਫੇਰ ਆਈ, ਫੇਰ ਆਈ, ਫੇਰ ਆਈ ਬੰਦਾ। ਲਓ ਜੀ, ਦੁਬਾਰਾ ਲੱਗਾ ਜੀ ਫੇਰ। ਆ ਪਤਾ ਨਹੀਂ ਉਹ ਰੋਟੀ ਬਣਾ ਮੰਮਾ ਗੋਲ ਕਰਦਾ ਕਿ ਇੰਨੇ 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 ਬਣਾਉਣ ਡਿਆ। ਲੈ ਇਹਨੂੰ ਵੀ ਸ਼ੌਂਕ ਚੜਿਆ ਹੁਣ। ਕਿੱਥੇ ਤੈਨੂੰ ਸਿੱਧੀ ਫੇਰ ਖੜਨੀ ਆ। ਆ ਆ ਆ ਭਾਈ, ਫਾਸਟ ਕਰ ਭਾਈ। I am a disco dancer. ਇਹ ਆ ਆ ਲਈ, ਆ ਲਈ ਰੋਟੀ ਚੱਲ ਗਈ। ਓਏ ਓਏ ਓਏ, ਮਮਾ ਦਾ। ਉਹ ਪੱਕ ਗਈ ਓਏ।
ਲਓ ਜੀ, ਨੱਪ ਨੱਪ ਕੇ ਰੋਟੀ ਬਣਾ ਰਿਹਾ।
ਪਾਪਾ ਸਾਡਾ ਵੀ ਸਾਰੇ ਕਰਦੇ।
ਉਹ ਫੁੱਲ ਗਈ ਵੀ ਮੁੰਡੇ ਦੀ ਰੋਟੀ।
ਹਾਏ ਹਾਏ, ਕਿਤੇ ਪਾਪਾ ਨੇ ਖਵਾਈ।
ਚਲੋ ਲਾ ਦਿਓ।
ਕਹਿੰਦਾ, ਮੈਂ ਕਿਹਾ ਐਦਾਂ ਕਰਕੇ ਐਦਾਂ, ਕਹਿੰਦਾ ਐ ਐਦਾਂ। ਬਾਅਦ ਚ ਨਿਆਣਿਆਂ ਵਾਂਗੂ ਕਹਿੰਦਾ ਐਦਾਂ। ਤੇ ਬੱਸ ਕਰ।
ਚੱਲ ਬਸ ਕਰ।
ਪੱਕ ਗਈ ਆ।
ਤੇ ਹੋਰ ਹੁਣ ਜਾਨ ਕੱਢਣੀ ਆ, ਛੱਡ ਦੇ ਬੇ, ਬੱਸ ਕਰ ਹੁਣ ਇਹਨੂੰ। ਬਣ ਗਈ ਆ।
ਆ ਲਓ ਜੀ, ਚਲੋ ਖਾਓ ਚੱਲ ਕੇ।
ਚੱਲ ਹੁਣ ਕੁੜੀ ਨੂੰ ਪਕਾ ਲੈਂਦੇ। ਚੱਲ ਬਲ ਪਕਾ ਆਹ ਬੇਲ ਦੇ ਉਹਦੇ ਦੇ।
ਖਾਣੀ ਕਿੰਨੇ ਆ ਇਹ?
ਆ ਗਿਆ ਮੈਂ। ਹੈਂ,
ਆ ਲੈ ਫੜ ਕੇ ਹੋਇਆ ਚੋਪੜਾ ਓਏ।
ਆਏ ਤੂੰ
ਛੋਟੀ ਜੀ ਇੱਧਰ ਆ।
ਵਾਹ ਬਣ ਗਈ ਇਹ ਲਾ ਲਾ।
ਚੋਪੜ ਲਾ ਰੋਟੀ। ਦੇਖੋ ਜੀ ਕੀ ਪਖੰਡਬਾਜ਼ੀਆਂ ਲੱਗੇ ਹੋਏ ਕਰਨ ਇਹ।
ਬਣਾ ਲਈ ਕਿ ਨਹੀਂ ਯਾਰ? ਆਪਣੇ ਜੋਗੀ ਤਾਂ ਬਣਾ ਸਕਦਾ।
ਆਹ ਚਲੋ ਖਾਓ ਬਹਿ ਕੇ।
ਅੱਧਾ ਸਿਲੰਡਰ ਫੂਕ ਕੇ।
ਇੱਕ ਰੋਟੀ ਬਣਾਈ ਆ, ਹੁਣ ਇੱਧਰ ਕੁੜੀ ਦੀ ਵਾਰੀ ਆ ਜੀ। ਇਹ ਵੀ ਦੇਖੋ ਕੀ ਕਰਦੀ ਆ।
ਕੀ ਵੜ ਗਿਆ?
ਉਹਨੇ ਰੋਟੀ ਦੀ ਥਾਂ
ਪੱਲੂ ਆਟਾ ਪਤਲਾ ਬਹੁਤ ਆ ਪੁੱਤ।
ਰੋਟੀ ਦੀ ਥਾਂ ਤੇ ਪਤਾ ਨੀ ਕੀ ਲੰਬਾ ਜਿਹਾ ਕੋਈ ਬਣਾਤਾ ਇਹਨੇ, ਉਹ ਟਾਕੋ ਬਣਾਉਣ ਲੱਗੀ ਆ।
ਚਾਕੂ ਵੇਟ ਤਾਂ ਕਰੋ ਥੋੜੀ ਜਿਹੀ।
ਚਲੋ ਰੁਕ ਜਾਓ, ਇਹਨੂੰ ਕਰ ਲੈਣ ਦੋ ਪੇੜਾ ਪੂੜਾ, ਫਿਰ ਬਾਅਦ ਚੋਂ ਬਣਾ ਦਿਖਾਉਂਦੇ ਆ ਜੇ ਸਹੀ ਬਣੂਗੀ ਤਾਂ।
ਪੱਲੂ ਇਹ
ਹਾਂਜੀ ਲਓ ਜੀ, ਆਪਣੀ ਬਣਾਈ ਹੋਈ ਰੋਟੀ ਖਾ ਰਿਹਾ।
ਸਵਾਦ ਹੀ ਹੋਣੀ ਆ।
ਰੋਟੀ ਤੇ ਮੰਮਾ, ਰੋਟੀ ਤਾਂ ਰੋਟੀ ਆ। ਮੰਮੀ, ਓ ਮੰਮੀ,
ਸਵਾਦ ਹੀ ਖਾ ਲਓ।
ਤੇ ਨਾਲ ਗੱਲ ਨਹੀਂ, ਢਿੱਡ ਮਾੜੀ ਜਗ੍ਹਾ ਨਹੀਂ ਬਣਾ।
ਤੇ ਰੋਟੀ ਤੇ ਰੋਟੀ ਆ, ਸਵਾਦ ਹੀ ਹੋਣੀ ਆ।
ਮੇਰੇ ਮੁੰਡੇ ਦੇ ਹੱਥ ਦੀ ਰੋਟੀ ਬਣਾ।
ਹਾਂ,
ਮੈਂ ਪਤਾ ਨੀ ਕੀ ਕਹਿੰਦੀ।
ਉਧਰ ਕੁੜੀ ਵੀ ਲੱਗੀ ਹੋਈ ਆ, ਦੇਖੋ ਦੇਖ ਕੇ ਆਨੇ ਕੀ ਕਰਦੀ ਆ, ਕੀ ਹੋ ਗਿਆ ਉਹਦੇ ਕੋਲ। ਮੇਰੇ ਹਿਸਾਬ ਨਾਲ ਤਾਂ ਤੁਹਾਡੀ ਜਿੱਡੀ ਕੁ ਰੋਟੀ ਬਣਨੀ ਨਾ, ਉਨੀ ਦੇਰ 'ਚ ਪੂਰਾ ਸਿਲੰਡਰ ਮੁੱਕ ਜਾਣਾ ਆ।
ਕਿਉਂ?
ਇਹ ਇੱਕ ਇੱਕ ਭਰਾ ਬਣਾਵੇ ਤੇ ਇੱਕ ਭੈਣ ਬਣਾਵੇ, ਪੂਰਾ ਸਿਲੰਡਰ ਮੁੱਕ ਜਾਵੇ।
ਮੈਂ ਪਤਾ ਹਰਮਨ ਨੂੰ ਕੀ ਕਹਿੰਦੀ ਹੁੰਦੀ ਆ, ਜਦੋਂ ਹਰਮਨ ਨੂੰ ਫੋਨ ਕਰਦੀ ਸੀ।
ਇੱਕ ਮਿੰਟ ਆਇਆ। ਇਹ ਇਹ ਆ ਫਟ
ਹੂੰ
ਫਟ ਗਈ।
ਗਈ। ਚਲੋ ਰਹਿਣ ਦਿਓ, ਤੁਹਾਡੇ ਵਾਸਤੇ ਦਾ ਕੰਮ ਨਹੀਂ ਹੈਗਾ ਇਹ। ਬਸ ਬਸ।
ਮੈਂ ਕਿਹਾ ਮੈਂ ਜਦੋਂ ਹਰਮਨ ਨੂੰ ਫੋਨ ਕਰਦੀ ਹੁੰਦੀ ਆ ਨਾ, ਮੈਂ ਕਹਿੰਦੀ ਹੁੰਦੀ ਭਰਾ ਆ ਜਾ ਹੁਣ,
ਹਾਂਜੀ, ਆਹੋ
ਭਰਾ ਆ ਜਾ ਹੁਣ।
ਚਲੋ ਠੀਕ ਹੈ ਜੀ। ਸਵਾ ਨੌ ਸਵਾ ਨੌ ਹੋ ਗਏ ਆ ਤੇ ਸਾਰੇ ਜਾਣੇ ਹੋ ਗਏ ਆ ਵਿਹਲੇ ਹੁਣ, ਰੋਟੀ ਪਾਣੀ ਖਾ ਕੇ ਦੁੱਧ ਵਾਲਾ ਦੇ ਕੇ ਬਾਹਰ ਰੱਖ ਲਿਆ ਤੇ ਰਸੋਈ ਦਾ ਕੰਮ ਵੀ ਮੈਨੂੰ ਲੱਗਦਾ ਕੰਪਲੀਟ ਹੋ ਚੱਲਾ। ਹਾਂਜੀ, ਇੱਧਰ ਨੂੰ ਮੂੰਹ ਕਰੋ ਪਹਿਲਾਂ ਇੱਕ ਵਾਰੀ, ਬਲੌਗ the and ਕਰੋ।
ਕਰਦੇ ਆ, ਦੋ ਮਿੰਟ ਰੁਕੋ, ਰੁਕ ਜਾਓ,
ਨਹੀਂ ਨਹੀਂ ਕਰ ਦਿਓ ਪਹਿਲਾਂ ਹੀ, ਕਰਦੇ ਕਰਦੇ ਯਾਰ, ਕੋਈ ਗੱਲ ਨਹੀਂ, ਕਰਦੇ ਕਰਦੇ ਯਾਰ, ਫਿਰ ਕੀ ਹੋ ਗਿਆ,
ਰੁਕ ਜਾਓ। ਇਹ ਕਿਉਂ ਇਹ ਕਿਉਂ ਹਾਂ।
ਕਰਦੇ ਕਰਦੇ ਯਾਰ। ਚਲੋ ਕਰੋ ਬਲੌਗ the and.
ਹਾਂਜੀ, ਚਲੋ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਤੇ ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਮਿਲਦੇ ਆ ਕੱਲ ਤੁਹਾਨੂੰ ਇੱਕ ਨਵੇਂ ਬਲੌਗ 'ਚ।
ਕਿੱਦਾਂ ਲੱਗਦੇ ਆ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.